ਅੱਜ ਮਿੱਤਰੋ ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ, ਅਰਜਨ 605 DI tractor ਆ। ਮਾਲਕ ਆਪਣੇ ਕੋਲੇ ਆ, ਲੈਨੇ ਆ ਜਾਣਕਾਰੀ। ਹਾਂਜੀ, ਕੀ ਹਾਲ ਆ ਬਾਈ?
ਠੀਕ ਆ ਬਾਈ ਜੀ, ਹੋਰ ਠੀਕ ਆ ਜੀ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ ਜੀ।
ਵਧੀਆ ਜੀ, ਵਧੀਆ ਜੀ।
ਕਿਹੜਾ ਮਾਡਲ ਆ ਜੀ ਅਰਜਨ?
ਇਹ ਵੀਰੇ 2009 ਮਾਡਲ ਆ ਜੀ, ਸੈਂਟਰ ਗੇਅਰ।
2009 ਮਾਡਲ ਆ ਤੇ ਸੈਂਟਰ ਗੇਅਰ ਆ।
ਸੈਂਟਰ ਗੇਅਰ ਆ।
ਨੰਬਰ 50 ਆ।
ਨੰਬਰ PV 13 ਜੀ।
PV 13 Sangrur.
ਹਾਂਜੀ ਵੀਰੇ।
ਠੀਕ ਆ, ਸੰਗਰੂਰ ਦਾ tractor ਦਾ ਨੰਬਰ ਆ ਜੀ। ਮਾਡਲ ਕਿਹੜਾ ਜੀ?
ਇਹ ਮਾਡਲ 2009 ਬਾਈ। ਹਾਂ, ਸੈਂਟਰ ਗੇਅਰ ਆ ਬਾਈ, ਚੈੱਕ ਕਰਾ ਦਿਓ।
2009 ਮਾਡਲ ਆ। ਠੀਕ ਆ, ਰੀਨਲ?
ਹਾਂ, ਰੀਨਲ ਆ ਬਾਈ, ਸੈਂਟਰ ਗੇਅਰ, ਰੀਨਲ ਗਾਰੰਟੀ ਹੋਊਗੀ ਆਪਣੀ ਸੈਂਟਰ ਗੇਅਰ ਦੀ, ਰੀਨਲ ਦੀ। ਇਹ ਸਾਈਡ ਤੋਂ ਨਹੀਂ ਸੈਂਟਰ ਹੋਇਆ, ਏਜੰਸੀ ਚੋਂ ਹੀ ਸੈਂਟਰ ਗੇਅਰ ਨਿਕਲਿਆ ਬਾਈ।
ਠੀਕ ਹੈ ਜੀ। ਹਾਂ, ਏਜੰਸੀ ਤੋਂ ਹੀ ਸੈਂਟਰ ਗੇਅਰ ਆ।
ਹਾਂ, ਟਾਇਰਾਂ ਦੀ ਗੱਲ ਕਰਕੇ ਮੂਹਰਲਾ ਟਾਇਰ ਆ ਗੁੱਡੀਅਰ ਕੰਪਨੀ ਦੇ ਬਾਈ 80 ਤੋਂ 85 ਪੈਸੇ।
ਠੀਕ ਆ।
ਮਗਰਲੇ ਟਾਇਰਾਂ ਦੀ ਗੱਲ ਕਰਕੇ 70 ਪੈਸੇ, MRF company ਦੇ।
MRF ਦੇ 70 ਪੈਸੇ।
ਹਾਂ, ਪੂਰਾ ਨਵਾਂ tractor ਆ ਯਾਰ।
ਠੀਕ ਆ।
ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ, ਬੜਾ ਆਪਣਾ ਬਿਨਾਂ ਸਾਈ ਤੋਂ tractor ਵਾਹ ਕੇ ਸੌਦਾ ਲਾ ਲਿਆ।
ਠੀਕ ਆ, ਬਿਨਾਂ ਸਾਈ ਤੋਂ ਵਾਹ ਲਏ ਤੇ ਫੇਰ ਤੁਹਾਡੇ ਨਾਲ ਸੌਦਾ ਕਰ ਲਏ।
ਫੇਰ ਸੌਦਾ ਲਾ ਲੇ ਵੀ ਜਿਹੜੀ ਗੱਲ ਆਪਾਂ ਬੋਲਾਂਗੇ ਉਹ ਗੱਲ ਨੂੰ ਪਗਾਵਾਂਗੇ ਆਪਾਂ, ਉਵੇਂ ਆਪਾਂ ਪਗਾਵਾਂਗੇ ਗੱਲ ਨੂੰ।
ਵੀਡੀਓ 'ਚ ਜਿਵੇਂ ਤੁਸੀਂ ਕਿਹਾ ਉਵੇਂ ਹੋਊਗਾ।
ਇੰਜਨ ਗੇਅਰ ਪੱਖੋਂ ਬੰਦਾ ਮੁੜਦਾ ਨਹੀਂ ਆ ਕੇ ਵੀ ਐ ਨਹੀਂ ਬੰਦੇ ਦੀ ਵਾੜ ਜਾਊਗੀ ਵੀ ਇੰਜਨ ਗੇਅਰ ਦਾ ਬਾਈ ਨੇ ਬੋਲਿਆ ਕੀ ਲੈ ਕੇ ਜਾਊਗਾ ਬੰਦਾ, ਜੇ ਟਰਾਈ 'ਚ ਨਹੀਂ ਫੇਲ ਕਰ ਸਕਦਾ tractor.
ਠੀਕ ਆ। ਹਾਂ ਵੀ ਯਾਰ, ਜਿਹੜਾ ਜਿਹੜਾ ਆ ਗਿਆ ਲੈ ਕੇ ਜਾਊ। ਠੀਕ ਆ। ਟਰਾਈ 'ਚ ਨਹੀਂ, ਅੱਜ ਆ ਵਾਹਵਾ ਲਈ ਫਿਰਦੇ ਆ ਮੰਡੀ 'ਚ, ਮੰਡੀ 'ਚ ਵਾਹਵਾ ਲਈ ਫਿਰਦੇ ਆ tractor.
ਨਾਗ ਸਾਰੇ ਬਾਈ ਪੂਰੇ ਆ। ਹਾਂ ਬਾਈ, tractor ਬਹੁਤ ਟਰਾਈ ਚੱਲੀ ਜਾਂਦੀ ਹੈ tractor ਦੀ, ਤੇ ਸੌਦੇ ਲਾਈ ਵੀ ਜਾਂਦੇ ਮੈਨੂੰ ਪੈਸੇ ਵੈਸੇ, ਪਰ ਥੋੜੀ ਜਿਹੀ ਅੜੀ ਤੁਰੀ ਆਉਂਦੀ ਆ ਇਸ ਸੌਦੇ ਦੀ।
ਹਾਂ ਹਾਂ, ਠੀਕ ਆ। ਸਮਾਨ ਇਹਦੇ ਨਾਲ?
ਸਮਾਨ ਇਹਦੇ ਨਾਲ ਬਾਈ ਡੰਡਾ ਫੱਟੀ ਹੈਗਾ, ਵਾਈਪਰ ਹੈਗਾ, ਛਤਰੀ ਹੈ ਨਹੀਂ ਗੀ ਇਹਦੇ ਨਾਲ,
ਛਤਰੀ ਹੈ ਨਹੀਂ। ਠੀਕ ਆ, ਡੰਡਾ ਫੱਟੀ ਬੰਪਰ ਸਾਰਾ ਕੁਝ ਨਾਲ ਆ ਜੀ, ਉਹ ਸਮਾਨ ਪੂਰਾ ਹੀ ਮਿਲੂਗਾ।
ਉਹ ਨਾਲ ਆ। ਹਾਂ, ਪੰਜਾਬ ਨੰਬਰ ਆ ਬਾਈ, ਤੇ ਕਾਪੀ ਕਾਗਜ਼ ਦਾ ਸਹੀ ਆ tractor.
ਠੀਕ ਆ ਬਾਈ। ਰੰਗ ਪੇਂਟ ਦਾ ਵੀ ਰੀਜਨਲ ਆ,
ਹਾਂ ਹਾਂ ਬਾਈ, ਰੀਨਲ ਸਾਰਾ tractor ਓਕੇ ਆ, ਚਾਰ ਚਫੇਰੋਂ ਜਮਾ ਯਾਰ।
ਇੰਜਨ ਗੇਅਰ ਦਾ ਪੂਰਾ ਚੰਗਾ।
ਇੰਜਨ ਗੇਅਰ ਦੀ ਤਾਂ ਬਾਈ ਮੇਰੀ ਫੁੱਲ ਗਾਰੰਟੀ ਹੈ ਯਾਰ।
ਠੀਕ ਆ,
ਸਰਵਿਸਾਂ tractor ਦੀਆਂ ਆਪਣੀਆਂ ਨਵੀਆਂ ਹੋਈਆਂ ਹੁੰਦੀਆਂ।
ਬਸ ਜਾ ਕੇ ਜੋੜਨਾ ਹੀ ਆ।
ਮੈਂ ਨਾ ਵੀ ਆਪਾਂ ਤੋਂ ਸਰਵਿਸ ਬੰਦਾ ਸਲਾਈ ਆ ਕੇ ਖੋਲ ਲੇ, ਸਟਾਰਟ ਕਰਕੇ tractor ਆ ਕੇ ਵੀ ਸਲਾਈ ਕੱਢ ਲੇ, ਨਵਾਂ ਤੇਲ ਮਿਲੂਗਾ।
ਠੀਕ ਆ, ਕਰਕੇ ਵਿਖਾ ਦਿਓ, ਸਟਾਰਟ ਕਰ ਦਿਓ ਸਟਾਰਟ।
ਹਾਂ, ਸਟਾਰਟ ਕਰਕੇ ਆਵਾਜ਼ ਚੈੱਕ ਕਰਾ ਦੇ, ਕੋਈ ਗੱਲ ਨਹੀਂ ਬਾਈ।
ਠੀਕ ਹੈ। ਡਿਮਾਂਡ ਦੀ ਗੱਲ ਕਰੀਏ ਹੁਣ ਬਾਈ, ਕੀ ਡਿਮਾਂਡ ਹੈ ਇਹਦੀ?
ਡਿਮਾਂਡ ਵੀਰੇ ਮੇਰੀ ਹੈਗੀ ਆ 3,65,000 ਰੁਪਈਆ।
3,65,000 ਡਿਮਾਂਡ ਆ। ਜਿਹੜਾ ਕਰਕੇ ਆ ਗਿਆ ਵੀਡੀਓ ਸ਼ੇਅਰ।
ਜੇ ਵੀਡੀਓ ਸ਼ੇਅਰ ਕਰਕੇ ਆਉਂਦਾ ਬਾਈ ਆਪਣੇ ਆਗੇ ਕੋਲੇ ਕਹਿੰਦਾ ਵੀ ਸਕਰੀਨਸ਼ਾਟ ਲੈ ਕੇ ਆਇਆ ਬਾਈ ਦੀ ਐਡ ਤੇ ਤੇਰੇ ਕੋਲੇ ਪਹੁੰਚੇ ਆ, ਇੱਕੋ ਮੁੱਲ ਤੇਰੀ ਐਡ ਤੇ ਤੈਨੂੰ ਡਿਸਕਾਊਂਟ ਹੈ ਇੱਕ ਮੇਰੇ ਲਈ ਉਹਦਾ, ਠੀਕ ਆ?
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਜੀ ਠੀਕ ਆ ਬਾਈ, ਠੀਕ ਆ।
ਤੇਰੀ ਐਡ ਤੇ 3.5 ਲੱਖ ਦਾ ਰੇਟ ਦੇ ਦੂੰਗਾ।
ਹਾਂ ਨਹੀਂ ਆ।
ਹਾਂ ਨਹੀਂ ਹੈ।
ਠੀਕ ਆ, ਕਿਹੜੇ ਪਿੰਡ ਵਿਕਾਊ ਆ?
ਪਿੰਡ ਸੁਖਾਨੰਦ ਬਾਈ, ਜ਼ਿਲ੍ਹਾ ਮੋਗਾ, ਭਾਈ ਭਗਤ ਦੇ ਕੋਲੇ ਪਿੰਡ ਆ ਮੇਰਾ ਸੁਖਾਨੰਦ।
ਨੰਬਰ ਬੋਲ ਦੀ। ਠੀਕ ਆ ਬਾਈ, ਨੰਬਰ ਬੋਲ ਦਿਓ।
ਨੰਬਰ 9417581582।
ਹੁਣ ਬਾਈ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਣ ਤਾਨ ਤੁਸੀਂ ਕਰਨਾ।
ਮੈਂ ਨਾ ਬਾਈ ਕੋਈ ਗੱਲ ਨਹੀਂ, ਜੇ ਕੋਈ ਮੌਕੇ ਤੇ ਵੀ ਕੋਈ ਨਿਕਲਦਾ ਹੋਇਆ ਬੰਦੇ ਦਾ ਰਾਹਦਾਰੀ ਦਾ ਖਰਚਾ ਕੱਢ ਦੂੰ, ਕੋਈ ਗੱਲ ਨਹੀਂ।
3.5 ਚੋਂ ਵੀ ਕਰ ਦੋਗੇ?
ਜੇ ਕੋਈ ਗੁੰਜਾਇਸ਼ ਨਿਕਲਦੀ ਹੋਈ ਤੂੰ ਕਹਿਤਾ ਕਰ ਦੂੰ, ਕੋਈ ਗੱਲ ਨਹੀਂ।
ਹਾਂ ਬਾਈ, ਠੀਕ ਆ ਬਾਈ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।